ਕੁਝ ਦੋਸਤ ਆਪਸ 'ਚ ਗੱਲਾਂ ਕਰਦੇ ਹੁੰਦੇ ਸੀਗੇ, ਕਹਿੰਦੇ ਵੀ ਯਾਰ ਮੈਂ ਨਹੀਂ ਮੰਨਦਾ ਹੈਗਾ ਵੀ ਜਿਹੜਾ ਮੇਰਾ ਵਰਤਮਾਨ ਹੈਗਾ ਵੀ ਉਹ ਅਫੈਕਟ ਹੋ ਸਕਦਾ ਜਾਂ ਮੇਰਾ ਪ੍ਰੈਜ਼ੈਂਟ ਅਫੈਕਟ ਹੋ ਸਕਦਾ ਮੇਰੇ ਪਾਸਟ ਦੀਆਂ ਗਲਤੀਆਂ ਕਰਕੇ ਜਾਂ ਪਾਸਟ ਦੇ ਲੱਛਣਾਂ ਕਰਕੇ। ਕਹਿੰਦੇ ਹੋ ਸਕਦਾ। ਕਹਿੰਦੇ ਵੀ ਮੈਂ ਤੈਨੂੰ ਦੇਖਿਆ ਹੈਗਾ ਵੀ ਤੂੰ ਡੇਲੀ ਵੀ ਜਿਹੜੀ ਆਪਦੀ ਤੇਰੇ ਡੇਲੀ ਰੂਟੀਨ ਹੈਗਾ ਵੀ ਉਹਦੇ 'ਚ ਤੂੰ ਦੋ ਤਿੰਨ ਘੰਟੇ ਕੱਢ ਕੇ ਸਪੈਸ਼ਲ ਟਾਈਮ ਵੀ ਉਹ 'ਚ ਤੂੰ ਰੀਲਾਂ ਦੇਖਦਾ ਹੈਗਾ। ਕਹਿੰਦੇ ਵੀ ਫਿਰ ਉਹਦਾ ਕੀ ਨੁਕਸਾਨ ਆ? ਕਹਿੰਦੇ ਉਹਦਾ ਨੁਕਸਾਨ ਐਵੇਂ ਹੈਗਾ ਵੀ ਤੈਨੂੰ ਤੇਰੇ ਸਾਰੇ ਨਾਲ ਦੇ ਕਹਿੰਦੇ ਨੇ ਵੀ ਮਿੰਟ ਦੀ ਤੂੰ ਠੰਡਾ ਹੋ ਜਾਣਾ, ਮਿੰਟ ਦੀ ਤੂੰ ਸੋਗ ਬਰੋਗੇ ਜਿਹਾ ਹੋ ਜਾਂਦਾ, ਰੁੱਸ ਜਾਂਦਾ ਜਾਂ ਉਦਾਸ ਹੋ ਜਾਂਦਾ, ਮਿੰਟ ਦੀ ਤੂੰ ਭੰਗੜਾ ਪਾਉਣ ਵਾਲਾ ਟਾਈਪ ਹੀ ਮੂਡ ਹੋ ਜਾਂਦਾ ਤੇਰਾ। ਕਹਿੰਦਾ ਵੀ ਫਿਰ ਉਹ ਕਿਵੇਂ? ਕਹਿੰਦਾ ਵੀ ਉਹ ਐਵੇਂ ਹੈਗਾ ਵੀ ਜੇ ਤੂੰ ਇੱਕ ਰੀਲ ਹੁਣ ਮੰਨ ਲਓ ਵੀ ਆਹ ਹੁਣ ਇਸ ਟਾਈਮ ਰੀਲ ਚੱਲ ਰਹੀ ਆ, ਇਹ 'ਚ ਨੋਰਮਲ ਗੱਲ ਚੱਲ ਰਹੀ ਆ, ਇਹਤੋਂ ਬਾਅਦ ਵਾਲੀ ਕੋਈ ਭੰਗੜਾ ਪਾਉਣ ਵਾਲੀ ਆ ਜਾਏ ਜਾਂ ਕੋਈ ਐਨਰਜੈਟਿਕ ਰੀਲ ਆ ਜਾਏ, ਅਤੇ ਉਦੋਂ ਬਾਅਦ ਕੋਈ ਸੈਡ ਆ ਜਾਏ, ਉਦੋਂ ਬਾਅਦ ਕੋਈ ਸੋਹਣੀ ਕੁੜੀ ਜਾਂ ਕੋਈ ਸੋਹਣੇ ਮੁੰਡੇ ਵਾਲੀ ਰੀਲ ਆ ਜਾਏ, ਉਹ ਇੱਕ ਮਿੰਟ ਦੇ ਅੰਦਰ ਹੀ, ਦੋ ਮਿੰਟ ਦੇ ਅੰਦਰ ਹੀ ਚਾਰ ਮੂਡ ਬਦਲ ਗਏ। ਅਤੇ ਉਹ ਜੇ ਆਪਾਂ ਡੇਲੀ ਤਿੰਨ ਘੰਟੇ ਪ੍ਰੈਕਟਿਸ ਕਰਾਂਗੇ ਤਾਂ ਉਹਦੇ ਨਾਲ ਫਿਰ ਉਹੋ ਜਿਹਾ ਹੀ ਮੂਡ ਰਹਿਣ ਲੱਗ ਜਾਂਦਾ ਇਨਸਾਨ ਦਾ। ਉਹ ਕਦੇ ਕੁਛ ਹੋ ਜਾਂਦਾ, ਕਦੇ ਕੁਛ ਹੋ ਜਾਂਦਾ, ਨਾਲ ਦੀ ਨਾਲ ਉਹਦਾ ਮੂਡ ਹੈਗਾ ਜਿਹੜਾ ਚੇਂਜ ਹੋ ਜਾਂਦਾ। ਕਹਿੰਦੇ ਵੀ ਹੁਣ ਤੂੰ ਹੈਗਾ ਜਿਹੜਾ ਵੀ ਤੂੰ ਇਸ ਟਾਈਮ ਬਹਿ ਕੇ ਨੋਰਮਲ ਗੱਲ ਕਰ ਰਿਹਾ, ਪਰ ਨਾਲ ਦੀ ਨਾਲ ਹੁਣ ਤੂੰ ਮੋਬਾਇਲ ਕੱਢ ਕੇ ਕੁਛ ਹੋਰ ਦੇਖੇਂਗਾ, ਤੇਰਾ ਉਹੋ ਜਿਹਾ ਮੂਡ ਹੋ ਜੂ, ਫਿਰ ਅਗਲੀ ਰੀਲ ਕੁਛ ਹੋਰ ਆਊ, ਤੇਰਾ ਉਹੋ ਜਿਹਾ ਮੂਡ ਹੋ ਜੂ। ਅਤੇ ਉਹ ਤੇਰੇ ਪਾਸਟ ਦਾ ਤੇਰਾ ਕੰਮ ਹੈਗਾ ਜਿਹੜਾ ਤੂੰ ਪਿਛਲੇ ਇੱਕ ਘੰਟੇ 'ਚ ਕਰਿਆ ਜਾਂ ਪਿਛਲੇ ਇੱਕ ਸਾਲ ਤੋਂ ਜਿਹੜਾ ਤੂੰ ਕਰ ਰਿਹਾ ਹੈਗਾ, ਉਹ ਤੇਰੇ ਪ੍ਰੈਜ਼ੈਂਟ ਮੂਡ ਨੂੰ ਨੁਕਸਾਨ ਕਰ ਰਿਹਾ। ਇਸ ਲਈ ਕਹਿੰਦੇ ਵੀ ਜਿਹੜਾ ਪਾਸਟ ਹੈਗਾ ਉਹ ਜ਼ਰੂਰ ਅਫੈਕਟ ਕਰਦਾ ਹੈਗਾ ਬੰਦੇ ਦੇ ਜਿਹੜਾ ਫਿਊਚਰ ਹੈਗਾ ਉਹਨੂੰ ਅਫੈਕਟ ਜ਼ਰੂਰ ਕਰਦਾ ਜਾਂ ਪ੍ਰੈਜ਼ੈਂਟ ਨੂੰ ਅਫੈਕਟ ਜ਼ਰੂਰ ਕਰਦਾ ਹੈਗਾ।